ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit's Kitchen ਵਿੱਚ। ਅੱਜ ਆਪਾਂ ਬਣਾਵਾਂਗੇ ਟੇਸਟੀ ਤੇ ਚਟਪਟਾ ਨਿੰਬੂ ਦਾ ਅਚਾਰ, ਜੋ ਕਿ ਟੇਸਟੀ ਹੋਣ ਦੇ ਨਾਲ ਨਾਲ, ਚਟਪਟਾ ਹੋਣ ਦੇ ਨਾਲ ਨਾਲ ਸਿਹਤ ਲਈ ਹੀ ਬਹੁਤ ਵਧੀਆ ਹੈ। ਸਿਹਤ ਲਈ ਇਸ ਲਈ ਵਧੀਆ ਹੈ ਕਿ ਇਹਦੇ ਵਿੱਚ ਵਿਟਾਮਿਨ ਸੀ ਜੋ ਹੈ ਉਹ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ। ਜਿਸ ਤਰੀਕੇ ਨਾਲ ਆਪਾਂ ਨਿੰਬੂ ਦਾ ਅਚਾਰ ਬਣਾਵਾਂਗੇ ਉਹ ਆਪਣੀ ਸਿਹਤ ਲਈ ਵੀ ਬਹੁਤ ਹੀ ਵਧੀਆ ਹੋਊਗਾ, ਕਿਉਂਕਿ ਆਪਾਂ ਇਹਦੇ ਵਿੱਚ ਬਿਲਕੁਲ ਵੀ ਤੇਲ ਨਹੀਂ ਪਾਵਾਂਗੇ ਤੇ ਇਸ ਅਚਾਰ ਨੂੰ ਧੁੱਪ ਵਿੱਚ ਵੀ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੋਊਗੀ। ਸਭ ਤੋਂ ਪਹਿਲਾਂ ਆਪਾਂ ਕਾਗਜ਼ੀ ਨਿੰਬੂ ਲਵਾਂਗੇ। ਇਹਦਾ ਛਿਲਕਾ ਪਤਲਾ ਹੋਣਾ ਚਾਹੀਦਾ। ਜੇ ਮੋਟਾ ਛਿਲਕਾ ਹੋਊਗਾ ਤਾਂ ਇਹਨੂੰ ਅਚਾਰ ਨੂੰ ਬਣਨ ਨੂੰ ਹੋਰ ਵੀ ਜ਼ਿਆਦਾ ਟਾਈਮ ਲੱਗੂਗਾ। ਕਾਗਜ਼ੀ ਨਿੰਬੂ ਲੈ ਕੇ ਆਪਾਂ ਇਹਨਾਂ ਦੇ ਚਾਰ ਪੀਸ ਕੱਟ ਲਾਂਗੇ। ਹੋ ਸਕੇ ਤਾਂ ਇਹਨਾਂ ਦੇ ਬੀਜ ਵੀ ਕੱਢ ਲਵਾਂਗੇ ਤੇ ਆਪਾਂ ਇਹਦੇ ਚਾਰ ਪੀਸ ਕਰ ਲਵਾਂਗੇ। ਸਭ ਤੋਂ ਵਧੀਆ ਗੱਲ ਹੈ ਕਿ ਇਹਨੂੰ ਆਪਾਂ ਬਿਲਕੁਲ ਵੀ ਧੁੱਪ ਨਹੀਂ ਲਵਾਉਣੀ ਹੈਗੀ, ਇਹਦੀ ਕੋਈ ਜ਼ਰੂਰਤ ਨਹੀਂ ਹੈ ਤੇ ਇਹਨੂੰ ਆਪਾਂ ਸਾਲੋਂ ਸਾਲ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਆਪਾਂ ਇਹਨੂੰ ਬਣਾ ਕੇ ਤੁਰੰਤ ਹੀ ਖਾ ਸਕਦੇ ਹਾਂ। ਇਹਦੇ ਲਈ ਆਪਾਂ ਸੁੱਕਾ ਡੋਂਗਾ ਲਵਾਂਗੇ, ਬਿਲਕੁਲ ਸੁੱਕਾ ਹੋਣਾ ਚਾਹੀਦਾ, ਸਟੀਲ ਦਾ ਨਹੀਂ ਹੋਣਾ ਚਾਹੀਦਾ ਜਾਂ ਤਾਂਬੇ ਦਾ ਜਾਂ ਪਿੱਤਲ ਦਾ ਨਹੀਂ ਹੋਣਾ ਚਾਹੀਦਾ। ਇੱਕ ਕਿਲੋ ਨਿੰਬੂ ਦੇ ਵਿੱਚ ਤਿੰਨ ਤੋਂ ਚਾਰ ਚਮਚ ਆਪਾਂ ਨਮਕ ਦੇ ਪਾ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤੋਂ ਬਾਅਦ ਜੇ ਤੁਹਾਡਾ ਮਨ ਕਰਦਾ ਤਾਂ ਤੁਸੀਂ ਇਹਦੇ ਵਿੱਚ ਹਲਦੀ ਵੀ ਪਾ ਸਕਦੇ ਹੋ। ਨਿੰਬੂ ਬਿਲਕੁਲ ਫਰੈਸ਼ ਹੀ ਹੋਣੇ ਚਾਹੀਦੇ ਨੇ। ਨਿੰਬੂ ਲੈ ਕੇ ਉਹਨਾਂ ਨੂੰ ਤੁਸੀਂ ਧੋ ਕੇ ਗੁਨਗੁਨੇ ਜਾਂ ਕੋਸੇ ਜਿਹੇ ਪਾਣੀ ਦੇ ਨਾਲ ਨਮਕ ਪਾ ਕੇ ਚੰਗੀ ਤਰ੍ਹਾਂ ਧੋ ਧੋ ਕੇ ਕਿਸੇ ਕੱਪੜੇ ਨਾਲ ਸੁਕਾ ਲਓ ਜਾਂ ਉਹਨੂੰ ਧੁੱਪ ਦੇ ਵਿੱਚ ਥੋੜ੍ਹੀ ਦੇਰ ਅੱਧਾ ਘੰਟਾ ਰੱਖ ਕੇ ਸੁਕਾ ਕੇ ਫੇਰ ਕੱਟਣਾ। ਹੁਣ ਆਪਾਂ ਇਹਨਾਂ ਨਿੰਬੂਆਂ ਨੂੰ ਪੰਜ ਤੋਂ ਛੇ ਦਿਨ ਲਈ ਢੱਕ ਕੇ ਰੱਖ ਦਾਂਗੇ। ਇਹ ਆਪਾਂ ਢੱਕ ਕੇ ਰੱਖੇ ਸੀ। ਨਿੰਬੂ ਚੰਗੀ ਤਰ੍ਹਾਂ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਦਾ ਮਸਾਲਾ ਬਣਾਵਾਂਗੇ। ਇੱਥੇ ਮਸਾਲੇ ਲਈ ਆਪਾਂ ਤਿੰਨ ਇਲਾਇਚੀਆਂ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਜੀਰਾ, ਲੌਂਗ ਤੇ ਜਮੈਣ ਲਈ ਹੈ। ਤੇ ਆਪਾਂ ਇੱਕ ਪੈਨ ਲਵਾਂਗੇ, ਇਲਾਇਚੀਆਂ ਦੇ ਬੀਜ ਕੱਢ ਕੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਬਾਕੀ ਮਸਾਲਾ ਵੀ ਇਹਦੇ ਵਿੱਚ ਪਾ ਦੇਵਾਂਗੇ। ਇਹ ਮਸਾਲਾ ਪਾ ਕੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਗੈਸ ਘੱਟ ਕਰਕੇ ਮੀਡੀਅਮ ਗੈਸ ਤੇ ਦੋ ਤੋਂ ਤਿੰਨ ਮਿੰਟ ਲਈ ਭੁੰਨ ਕੇ ਇਹਨੂੰ ਠੰਡਾ ਕਰਕੇ ਦਰਦਰਾ ਜਿਹਾ ਇਹਨੂੰ ਪੀਸ ਲਵਾਂਗੇ। ਇਹਨਾਂ ਸਾਰਿਆਂ ਮਸਾਲਿਆਂ ਦੀ ਸਮੈਲ, ਖੁਸ਼ਬੂ ਜਿਹੜੀ ਹੈ ਉਹ ਅਚਾਰ ਦੇ ਵਿੱਚ ਬਹੁਤ ਹੀ ਵਧੀਆ ਆਉਂਦੀ ਹੈ ਤੇ ਹਾਜ਼ਮੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਇਹ ਇਹਨਾਂ ਮਸਾਲਿਆਂ ਦੇ ਨਾਲ। ਇੱਥੇ ਆਪਾਂ ਬਸ ਮਸਾਲਿਆਂ ਦੀ ਨਮੀ ਜਿਹੀ ਹੀ ਖਤਮ ਕਰਨੀ ਹੈ ਤੇ ਇਹ ਮਸਾਲੇ ਹੁਣ ਭੁੱਜ ਗਏ ਹੈ।
ਕਈ ਲੋਕ ਤਾਂ ਅਚਾਰ ਤੋਂ ਬਗੈਰ ਰੋਟੀ ਵੀ ਨਹੀਂ ਖਾਂਦੇ, ਅਚਾਰ ਬਿਲਕੁਲ ਉਹਨਾਂ ਨੂੰ ਚਾਹੀਦਾ ਹੀ ਚਾਹੀਦਾ। ਕਈ ਲੋਕ ਨਿੰਬੂ ਦਾ ਅਚਾਰ ਪਸੰਦ ਕਰਦੇ, ਕੋਈ ਅੰਬ ਦਾ, ਕੋਈ ਮਿਰਚ ਦਾ। ਤੇ ਆਪਣਾ ਮਸਾਲਾ ਹੁਣ ਭੁੰਨ ਗਿਆ, ਇਹਨੂੰ ਆਪਾਂ ਕੂੰਡੇ ਦੇ ਵਿੱਚ ਪਾਵਾਂਗੇ ਤੇ ਇਹਨੂੰ ਦਰਦਰਾ ਜਿਹਾ ਰਗੜ ਲਵਾਂਗੇ। ਤੁਸੀਂ ਇਸ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਵੀ ਪੀਸ ਸਕਦੇ ਹੋ ਤੇ ਆਪਾਂ ਦਰਦਰਾ ਹੀ ਕਰਨਾ ਸੀ। ਤੇ ਹੁਣ ਆਪਾਂ ਮਸਾਲਿਆਂ ਨੂੰ ਨਿੰਬੂ ਦੇ ਵਿੱਚ ਪਾਵਾਂਗੇ। ਇਸ ਦਰਦਰੇ ਕੀਤੇ ਹੋਏ ਮਸਾਲੇ ਨੂੰ ਆਪਾਂ ਨਿੰਬੂ ਦੇ ਅਚਾਰ ਦੇ ਉੱਪਰ ਪਾ ਦਾਂਗੇ। ਇਹਦੇ ਵਿੱਚ ਇੱਕ ਚਮਚ ਆਪਾਂ ਕਾਲੇ ਨਮਕ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਜਾਰ ਦੇ ਵਿੱਚ ਪਾ ਲਾਂਗੇ। Air tight air tight jar ਦੇ ਵਿੱਚ ਹੀ ਪਾ ਕੇ ਰੱਖਣਾ, ਕੱਚ ਦੇ ਬਰਤਨ ਦੇ ਵਿੱਚ ਪਾਉਂਗੇ ਤਾਂ ਅਚਾਰ ਬਹੁਤ ਵਧੀਆ ਰਹੂਗਾ। ਇਸ ਅਚਾਰ ਨੂੰ ਤੁਸੀਂ ਗਿੱਲੇ ਹੱਥ ਨਹੀਂ ਲਾਉਣੇ ਤੇ ਨਾ ਹੀ ਇਸ ਅਚਾਰ ਦੇ ਵਿੱਚ ਆਪਾਂ ਗਿੱਲਾ ਚਮਚਾ ਪਾਉਣਾ। ਸੁੱਕਾ ਚਮਚਾ ਹੋਣਾ ਚਾਹੀਦਾ ਜਦੋਂ ਵੀ ਤੁਸੀਂ ਅਚਾਰ ਕੱਢਣਾ, ਨਹੀਂ ਤਾਂ ਇਹ ਅਚਾਰ ਖਰਾਬ ਹੋ ਸਕਦਾ। ਜਿਹੜੇ ਜਾਰ ਦੇ ਵਿੱਚ ਪਾਉਣਾ ਉਹ ਵੀ ਚੰਗੀ ਤਰ੍ਹਾਂ ਸੁਕਾਇਆ ਹੋਵੇ ਤੇ ਉਹਨੂੰ ਵੀ ਥੋੜ੍ਹੀ ਜਿਹੀ ਦਸ ਕੁ ਮਿੰਟ ਦੀ ਧੁੱਪ ਲਗਾਈ ਹੋਵੇ ਤੇ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਜੇ ਤੁਹਾਨੂੰ ਸਾਡੀ ਵੀਡੀਓ ਬਿਲਕੁਲ ਥੋੜ੍ਹੀ ਬਹੁਤ ਵੀ ਵਧੀਆ ਲੱਗ ਰਹੀ ਹੋਵੇ ਤਾਂ ਜ਼ਰੂਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਜੇ ਤੁਸੀਂ ਪਹਿਲਾਂ ਤੋਂ ਹੀ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕੀਤਾ ਹੋਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ Charanjit kitchen Instagram, YouTube ਤੇ ਫੇਸਬੁੱਕ ਦੇ ਪੇਜ ਤੋਂ। ਮਿਲਾਂਗੇ ਇਦਾਂ ਦੀਆਂ ਹੀ ਆਸਾਨ ਵੀਡੀਓ ਲੈ ਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।